ਉਹ ਜਵਾਨਾ, ਆਪਣੇ ਰਸਾਲੇ ਨੂੰ ਤਾਂ ਫਰਾਂਸ ਜੰਗ 'ਚ ਘੱਲਣ ਦੀ ਤਿਆਰੀ ਹੋ ਰਹੀ ਹੈ, ਤੂੰ ਕਹਿਣਾ ਛੁੱਟੀ ਚਾਹੀਦੀ।
ਸੁਣੋ ਸੁਣੋ ਸੁਣੋ, ਰਾਜਾ ਦਾ ਫੈਸਲਾ, ਰਿਆਸਤ ਦਾ ਫਰਮਾਨ, ਸੁੱਚਾ ਸਮਾਉ ਵਾਲੇ ਨੂੰ ਇੱਥੇ ਫਾਂਸੀ ਦਿੱਤੀ ਜਾਣੀ ਹੈ।
ਓਏ ਸੁੱਚਿਆ!
ਲੋ ਵੀ, ਇਹ ਆ ਸਮਾਨਾ ਸੁੱਚਾ ਤੇ ਨਾਲ ਉਹਦਾ ਪੱਗ ਵੱਟ ਯਾਰ ਘੁੱਕਰ।
ਜਦੋਂ ਖੜ ਜਾਂਦੇ ਯਾਰ ਪਿੱਠਾਂ ਜੋੜ ਕੇ ਨੀ, ਥਰ ਥਰ ਪਿੰਡ ਕੰਬਦਾ।
ਨਾਲੇ ਮੈਨੂੰ ਬੱਕੀ ਨਹੀਂ, ਪੱਕਾ ਲੱਗਦਾ।
ਆਓ ਨੀ ਭੈਣੋ, ਆਓ ਨੀ ਸਹੇਲੀਓ, ਬਾਲੋ ਦੀਵਾ ਤੇਲ ਤੇਲੀਓ, ਲੋਹੜੀ ਤੇ ਪੰਨੇ ਕੁੜੀਆਂ ਦਾ ਕੱਟਾ ਸਮਾਂ ਤੋਂ ਭਰ ਕੇ ਲਿਆਈ ਐ ਬਈ, ਹੁਣ ਜਾਗੋ ਆਈ ਐ।
ਡਰ ਤਾਂ ਨਹੀਂ ਜਾਏਗਾ?
ਜੇ ਖਿੱਚ ਕੇ ਧਰਤੀ ਤੇ ਪੈਰ ਮਾਰਾਂ ਨਾ, ਤੇਰਾ ਅੱਧਾ ਪਿੰਡ ਭਜਾ ਦੂੰ।
ਨੀ ਕੁੜੀਓ, ਨੀ ਮੈਲ ਜਾਣ ਤੋਂ ਪਹਿਲਾਂ ਬਹੂ ਦੀ ਸੰਗ ਤਾਂ ਲੁਹਾ ਲੋ।
ਤੂੰ ਰਹਿਣ ਦੇ, ਕਿਤੇ ਸੰਗ ਲੈਂਦੀ ਲੈਂਦੀ ਜਮਾਂ ਹੀ ਨਾ ਲੈ ਜਾਏ।
ਭਾਈ ਨਰੈਣਿਆ, ਨਜ਼ਰ ਲਾ ਕੇ ਕਿਸੇ ਦੀ ਇਸ ਘਰ ਦੀਆਂ ਖੁਸ਼ੀਆਂ ਨੂੰ।
ਜਿਸ ਦਿਨ ਤੀਵੀਂ ਨੂੰ ਕਹਿਣ ਦਾ ਹੱਕ ਮਿਲ ਗਿਆ ਨਾ, ਉਸ ਦਿਨ ਸੂਰਜ ਦੂਜੇ ਪਾਸਿਓਂ ਚੜ੍ਹ ਜੂ।
ਲੈ ਚੜ੍ਹ ਗਿਆ ਸੂਰਜ ਦੂਜੇ ਪਾਸਿਓਂ, ਬੋਲ।
ਸੁੱਚੇ ਤੇ ਘੁੱਕਰ ਦੀ ਯਾਰੀ ਦੀਆਂ ਗੱਲਾਂ ਸੱਤਾਂ ਪਿੰਡਾਂ 'ਚ ਹੁੰਦੀਆਂ ਸੀ, ਹੁਣ ਉਹਨਾਂ ਦੇ ਵੈਰ ਦੀਆਂ ਹੁੰਦੀਆਂ।
ਬਾਈ, ਅੱਧਾ ਪਿੰਡ ਤਾਂ ਫੱਟੜ ਹੋਇਆ ਫਿਰਦਾ।
ਭਾਈ, ਚਾਹੇ ਸਾਰਾ ਹੋ ਜੇ, ਹੁਣ ਤਾਂ ਕਤਲ ਹੋਣਗੇ ਕਤਲ।
ਇੱਥੇ ਕੀ ਲੈਣਾ ਹੈ?
ਪੱਗ ਲੈਣਾ ਹੈ।
ਭੁੱਲ ਕੇ ਵੀ ਮਪਾਲ ਪੱਤੀ ਪੈਰ ਨਾ ਪਾਈ, ਜਾਏਗਾ ਗੋਡਿਆਂ ਤੇ, ਜਾਏਗਾ ਮੋਢਿਆਂ ਤੇ।
ਐਡਾ ਇਕੱਠ ਮਾਰਨ ਦੀ ਕੀ ਲੋੜ ਸੀ? ਲੋਕ ਕਹਿਣਗੇ ਵੀ ਘੁੱਕਰ ਡਰ ਗਿਆ।
ਚਲੋ ਇਹ ਸਾਰੇ ਖਾੜੇ 'ਚ, ਨਾਲੇ ਲੰਘੋ ਪਿੰਡ 'ਚੋਂ ਲਲਕਾਰੇ ਮਾਰ ਕੇ, ਪਤਾ ਤਾਂ ਲੱਗੇ ਕੁੱਕਰ ਕਹਿੰਦੇ ਕਿਹਨੂੰ ਆ।
ਮੈਂ ਅੱਜ ਤੱਕ ਇਹੋ ਜਿਹੀ ਲੜਾਈ ਨਹੀਂ ਦੇਖੀ।
ਕੱਲਾ ਹੀ ਆ ਗਿਆ, ਕਿੱਥੇ ਨੇ ਤੇਰੇ ਹਮਾਇਤੀ?
ਸ਼ੇਰ ਕੱਲਾ ਹੀ ਹੁੰਦਾ ਕੁਕਰਾ।